ਕੀ ਹਾਲ ਆ ਜੀ ਸਾਰੇ ਵੀਰਾਂ ਦਾ, ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ ਆ ਜੀ, ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਵਧੀਆ ਹੋਣਗੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਵਧੀਆ ਵੀਡੀਓ, ਜੋ ਕਿ ਸਾਰੇ ਪੰਜਾਬ ਵਿੱਚ ਤਾਂ ਤੁਸੀਂ ਪੰਜਾਬ ਦੇ ਟਰੈਕਟਰ ਸੰਸ ਦੇ ਤਾਂ ਦੇਖਦੇ ਰਹਿੰਦੇ ਹੋ ਹਨਾ। ਅੱਜ ਆਪਾਂ ਬਾਹਰਲੇ ਵੀਰਾਂ ਲਈ ਆਫਰ ਲੈ ਕੇ ਆਏ ਹਾਂ ਇੱਕ, ਜੋ ਕਿ ਫੋਰਡ ਆ ਜੀ ਛੱਤੀ ਸੌ ਮੋਡੀਫਾਈ ਕੀਤਾ ਹੋਇਆ, ਬਿਲਕੁਲ ਓਰੀਜਨਲ ਮੋਡੀਫਾਈ ਕੀਤਾ ਹੋਇਆ ਜੀ। ਇੱਕ ਟਰਾਲਾ, ਇੱਕ ਉਨਾਹਠ ਗਿਆਰਾਂ ਟਰੈਕਟਰ ਆ ਜੀ, ਜੋ ਕਿ ਕਨੇਡਾ ਤੇ ਟਰਾਂਟੋ ਸਿਟੀ ਵਿੱਚ ਖੜੇ ਆ ਜੀ। ਦੇਖੋ ਜੀ, ਜਿਵੇਂ ਹੁਣ ਬਾਹਰਲੇ ਵੀਰ ਇੱਥੋਂ ਮੋਡੀਫਾਈ ਕਰਵਾ ਕੇ ਕਨੇਡਾ ਲੈ ਕੇ ਜਾਂਦੇ ਆ ਨਾ, ਉਹਨਾਂ ਖਾਤਰ ਰਸਤੇ ਦਾ ਕਿੰਨਾ ਖਰਚਾ ਹੋ ਗਿਆ ਹਨਾ। ਸਾਰਾ ਖਰਚਾ ਖੇਚਲ ਕੱਟ ਕਟਾ ਕੇ ਸਿੱਧਾ ਤੁਸੀਂ ਟਰਾਂਟੋ ਸ਼ਹਿਰ ਦੇ ਵਿੱਚੋਂ ਇਹ ਤਿੰਨੇ ਚੀਜ਼ਾਂ ਲੈ ਸਕਦੇ ਹੋ ਜੀ। ਜਿਹਦਾ ਵੀ ਕੋਈ ਬਾਹਰ ਬਾਈ ਕਨੇਡਾ ਦਾ ਦਿਲ ਚੱਸ ਪਵੇ ਹਨਾ ਚੀਜ਼ ਲੈਣ ਦਾ, ਉਹਨੂੰ ਆਪਣੀ ਵੀਡੀਓ ਸੈਂਡ ਕਰ ਦਿਓ ਜੀ। ਲਾਸਟ ਵਿੱਚ ਆਪਾਂ ਬਾਈਆਂ ਦਾ ਨੰਬਰ ਦੇਵਾਂਗੇ ਜੀ। ਬਾਈਆਂ ਨੇ ਬਹੁਤ ਹੀ ਸ਼ੌਂਕ ਨਾਲ ਤਿਆਰ ਕਰਾਏ ਆ ਜੀ ਤਿੰਨੇ ਸਾਧਨ, ਠੀਕ ਹੈ ਨਾ। ਇਹ ਸਾਧਨ ਟਰਾਂਟੋ ਸ਼ਹਿਰ ਵਿੱਚ ਖੜੇ ਆ ਜੀ, ਕਨੇਡਾ। ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਉਨਾਹਠ ਗਿਆਰਾਂ ਦੀ। ਜਿਵੇਂ ਕਿ ਬਹੁਤ ਹੀ ਵਧੀਆ ਮੋਡੀਫਾਈ ਕਰਾਇਆ ਜੀ, ਫੁੱਲ ਓਕੇ, ਜਿਵੇਂ ਰੀਜਨਲ ਹੁੰਦਾ ਜੀ ਉਸੇ ਤਰ੍ਹਾਂ ਰੀਜਨਲ ਮੋਡੀਫਾਈ ਕਰਵਾਇਆ ਜੀ ਬਾਈਆਂ ਨੇ, ਤੇ ਟਰਾਲਾ ਵੀ ਬਿਲਕੁਲ ਉਸੇ ਤਰ੍ਹਾਂ ਹੀ ਮੋਡੀਫਾਈ ਕਰਵਾਇਆ ਜੀ। ਬਾਕੀ ਆਪਾਂ ਵੀਡੀਓ ਵੀ ਲਾਈ ਆ, ਆਪਾਂ ਨੇ ਬਾਈ ਨੇ ਵੀਡੀਓ ਵੀ ਘੱਲੀ ਆ ਤਿੰਨੇ ਚੀਜ਼ਾਂ ਦੀ ਬਣਾ ਕੇ, ਆਪਾਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਉਵੇਂ ਤੁਸੀਂ ਵੀਡੀਓ ਦੇਖ ਸਕਦੇ ਹੋ ਜਿਵੇਂ ਜਿਵੇਂ ਰੀਜਨਲ ਚੀਜ਼ ਉਨਾਹਠ ਗਿਆਰਾਂ 'ਤੇ ਜੀ ਪੂਰਾ ਵਧੀਆ ਸ਼ੌਂਕ ਨਾਲ ਤਿਆਰ ਕਰਿਆ ਬਾਈ ਨੇ। ਕੱਲੀ ਕੱਲੀ ਚੀਜ਼ ਜਿਵੇਂ ਰੀਜਨਲ ਆਉਂਦੀ ਹੈ ਨਾ, ਉਸੇ ਤਰ੍ਹਾਂ ਹੀ ਰੀਜਨਲ ਲਾਈ ਆ। ਬਹੁਤ ਵਧੀਆ ਸੋਹਣਾ ਤਿਆਰ ਕਰਕੇ ਬਾਈ ਨੇ। ਚਲੋ ਜਿਹੜੇ ਬਾਈ ਬਾਹਰ ਰਹਿੰਦੇ ਆ ਹਨਾ, ਕਈ ਵਾਰੀ ਹੁੰਦਾ ਯਾਰ ਆਪਾਂ ਪੰਜਾਬ 'ਚੋਂ ਮੋਡੀਫਾਈ ਕਰਵਾਉਣਾ ਹਨਾ, ਬੰਦਾ ਦੂਰ ਹੁੰਦਾ, ਉਹ ਕੋਲੇ ਜਾ ਕੇ ਵੀ ਉਨਾਹਠ ਗਿਆਰਾਂ ਟਰੈਕਟਰ ਟਰਾਲਾ ਹੋ ਗਿਆ, ਫੋਰਡ ਹੋ ਗਿਆ ਛੱਤੀ ਸੌ ਵੀਰੇ, ਉਹਨੂੰ ਜਾ ਕੇ ਕੋਲੇ ਜਾ ਕੇ ਦੇਖ ਕੇ ਮਨਪਸੰਦ ਕਰਕੇ ਚੀਜ਼ ਲੈ ਸਕਦਾ ਹਨਾ। ਬਾਕੀ ਜੋ ਰੇਟ ਦੀ ਗੱਲ ਕਰੀਏ, ਉਹਦਾ ਆਪਾਂ ਨੂੰ ਕੋਈ ਕਨਫਰਮ ਨਹੀਂ ਕਰਿਆ ਬਾਈ ਨੇ। ਬਾਈ ਕਹਿੰਦਾ ਇੱਧਰਲੇ ਤੇ ਉੱਧਰਲੇ ਪੈਸਿਆਂ 'ਚ ਬਹੁਤ ਫਰਕ ਆ ਹਨਾ। ਜੇ ਹੁਣ ਆਪਾਂ ਡਾਲਰਾਂ ਦੇ ਹਿਸਾਬ 'ਤੇ ਗੱਲ ਕਰੀਏ ਤਾਂ ਇੱਧਰਲੇ ਆਪਣੇ ਵਾਲੇ ਕਹਿਣਗੇ ਸਸਤਾ ਗਾ, ਜੇ ਆਪਾਂ ਉੱਧਰਲਿਆਂ ਹਿਸਾਬ ਕਰੀਏ ਉਹ ਕਹਿਣਗੇ ਬਾਈ ਠੀਕ ਆ, ਇੰਨੇ ਕੁ ਪੈਸਿਆਂ 'ਚ ਕੁਛ ਨਹੀਂ ਆਉਂਦਾ ਹਨਾ। ਉਨਾ ਕੁ ਤਾਂ ਰਾਹ 'ਚ ਹੀ ਟਰੈਕਟਰ ਲਿਜਾਣ 'ਤੇ ਮੰਨ ਕੇ ਚਲੋ ਖਰਚਾ ਹੀ ਲੱਗ ਜਾਂਦਾ ਡਿਲੀਵਰੀ ਦਾ, ਤੁਹਾਨੂੰ ਪਤਾ ਹੀ ਆ ਬਾਈ ਇੱਥੇ ਕਨੇਡਾ ਕਿੰਨੇ ਡਿਲੀਵਰੀ ਚਾਰਜ ਆ ਹਨਾ। ਉਹ ਵੀ ਦੇਖ ਲਓ ਤਿੰਨ ਤਿੰਨ ਮਹੀਨੇ ਚਾਰ ਚਾਰ ਮਹੀਨੇ ਬਾਅਦ ਟਰੈਕਟਰ ਉੱਥੇ ਪਹੁੰਚਦਾ ਕਨੇਡਾ 'ਚ। ਉਹ ਬਾਈ ਸਿੱਧਾ ਹੀ ਟਰੈਕਟਰ ਉੱਥੋਂ ਲੈ ਸਕਦਾ। ਬਾਈਆਂ ਦਾ ਜੋ ਰੇਟ ਆ ਜੀ, ਉਹ ਆਪਾਂ ਤੁਹਾਨੂੰ ਨੰਬਰ ਦੇਵਾਂਗੇ ਬਾਈਆਂ ਦਾ ਜਮਾਂ ਵੀਡੀਓ ਦੇ ਲਾਸਟ 'ਚ, ਅਤੇ ਓਨਾ ਚਿਰ ਤੁਸੀਂ ਵੀਡੀਓ ਦੇਖੋ, ਟਰੈਕਟਰ ਵੇਖੋ ਜੀ, ਅਤੇ ਟਰਾਲੇ ਦੀ ਵੀਡੀਓ ਵੀ ਆ, ਉਹ ਵੀ ਤੁਸੀਂ ਪੂਰਾ ਗੌਰ ਨਾਲ ਦੇਖ ਸਕਦੇ ਹੋ ਜੀ। ਅਤੇ ਬਿਲਕੁਲ ਇੱਕ ਨੰਬਰ ਰੰਗ ਪੇਂਟ ਆ ਜੀ, ਕੋਈ ਵੀ ਸ਼ਿਕਾਇਤ ਨਹੀਂ ਹੈਗੀ ਟਰੈਕਟਰ ਦੀ। ਵੀਡੀਓ ਦੋਨੇ ਹੀ ਆਪਾਂ ਤੁਹਾਨੂੰ ਤਿੰਨੇ ਦਿਖਾਵਾਂਗੇ ਜੀ। ਆਹ ਛੱਤੀ ਸੌ ਫੋਰਡ ਵੇਖ ਸਕਦੇ ਹੋ, ਅਤੇ ਬਾਕੀ ਨੰਬਰ ਦੇਵਾਂਗੇ ਜੀ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਟਰੈਕਟਰ ਟਰਾਲਾ ਖਰੀਦ ਸਕਦੇ ਹੋ। ਅਤੇ ਕਨੇਡਾ ਟਰਾਂਟੋ ਸਿਟੀ, ਟਰਾਂਟੋ ਸ਼ਹਿਰ ਦੇ ਵਿੱਚ ਇਹ ਖੜਾ ਜੀ।
ਬਿਲਕੁਲ ਓਕੇ ਰੀਜਨਲ, ਜਿੰਨਾ ਕੁਛ ਵੀ ਹੈਗਾ ਨਾ ਜੀ, ਸਾਰਾ ਕੁਛ ਰੀਜਨਲ ਆ ਜੀ ਟਰੈਕਟਰ ਦਾ। ਕਿਸੇ ਪਾਸਿਓਂ ਵੀ ਕੋਈ ਆਏਂ ਨਹੀਂ ਹੈਗਾ ਕੋਈ ਬਾਈ ਨੇ ਦੇਸੀ ਚੀਜ਼ ਲਵਾਈ ਆ, ਹੈ ਨਾ। ਜਿੰਨੀ ਚੀਜ਼ ਵੀ ਲਵਾਈ ਆ, ਸਾਰੀ ਓਰੀਜਨਲ ਜੈਨੂਅਨ ਚੀਜ਼ ਲਵਾਈ ਆ ਜੀ। ਮੰਨ ਕੇ ਜਿਹੜੀ ਚੱਲਦੀ ਆ ਮਾਰਕੀਟ ਦੇ ਵਿੱਚ, ਜਿਹੜੇ ਬਾਈ ਕਹਿੰਦੇ ਨਾ ਬਾਹਰ ਆਪਾਂ ਸ਼ੌਂਕ ਖਾਤਰ ਚੀਜ਼ ਤਿਆਰ ਕਰਾ ਕੇ ਲੈ ਕੇ ਜਾਣੀ ਆ ਰੀਜਨਲ, ਉਹੀ ਚੀਜ਼ ਰੀਜਨਲ ਰੱਖੀ ਆ ਬਾਈ ਨੇ। ਜਿਵੇਂ ਹਿੱਸਾ ਦੇਖ ਸਕਦੇ ਹੋ ਤੁਸੀਂ ਮੂਹਰਲਾ, ਹੈ ਨਾ। ਵੈਸੇ ਆਪਾਂ ਫਾਰਮ ਸੱਠ ਵਾਲਾ ਹਿੱਸਾ ਲਵਾ ਦਿੰਦੇ ਆ, ਅਤੇ ਬਾਈ ਨੇ ਉਸੇ ਹਿੱਸੇ 'ਤੇ ਪਾਵਰ ਸਟੀਅਰਿੰਗ ਕਰਵਾਇਆ। ਚਲੋ ਐਂ ਹੁੰਦਾ ਜੀ, ਹੁਣ ਬਾਹਰ ਤਾਂ ਆਪਾਂ ਕੰਮ ਨਹੀਂ ਲੈਣਾ, ਹੈ ਨਾ, ਇਹ ਚੀਜ਼ ਤੋਂ ਆਪਾਂ ਸ਼ੌਂਕ ਨੂੰ ਰੱਖਣੀ ਆ। ਬਾਕੀ ਤੁਹਾਨੂੰ ਪਤਾ ਵੀਰੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ੌਂਕ ਨਾਲ ਜੇ ਉਹੀ ਚੀਜ਼ 'ਤੇ ਪਾਵਰ ਸਟੀਅਰਿੰਗ ਲੱਗ ਜੇ ਨਾ, ਵਧੀਆ ਕੰਮ ਦਿੰਦਾ। ਜਿਵੇਂ ਹੁਣ ਆਮ ਵੀ ਆਪਾਂ ਤੋਰੀ ਫਿਰਦੇ ਆ ਨਾ, ਕੁਛ ਨਹੀਂ ਕਹਿੰਦਾ ਉਹ। ਇਹ ਤਾਂ ਐਂ ਹੁੰਦਾ ਜਿਵੇਂ ਹੁਣ ਆਪਾਂ ਇੱਥੇ ਉੱਚੇ ਨੀਵੇਂ ਵਾਹਣਾਂ 'ਚ, ਕਿਉਂ ਸਪੈਡਲ ਦੀ ਸ਼ਿਕਾਇਤ ਇਹਨੂੰ ਜ਼ਿਆਦਾ ਆਉਂਦੀ ਆ, ਹੈ ਨਾ, ਸਪੈਡਲ ਭੰਨ ਜਾਂਦੇ ਆ ਇਹ। ਪਰ ਉਹ ਵੀ ਜੇ ਬਈ ਡਰਾਈਵਰ ਚੰਗਾ ਹੋਊਗਾ, ਕੁਛ ਨਹੀਂ ਹੁੰਦਾ ਇਹਨੂੰ। ਉਹ ਤਾਂ ਆਪਦੇ ਸਹਾਰੇ ਹੁੰਦਾ ਬਈ, ਜਿਵੇਂ ਮਰਜ਼ੀ ਚਲਾਈਏ, ਕੁਛ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ ਇਹਨੂੰ। ਬਹੁਤ ਵਧੀਆ ਚੀਜ਼ ਆ। ਜਿਹੜੇ ਬੰਦੇ ਨੇ ਸਿੱਧਾ ਕਨੇਡਾ 'ਚੋਂ ਹੀ ਕਨੇਡਾ 'ਚ ਲੈਣੀ ਆ, ਉਹਨੂੰ ਬਹੁਤ ਫਾਇਦੇਮੰਦ ਚੀਜ਼ ਆ ਜੀ ਇਹ, ਕਿਉਂ ਬਾਈ ਦਾ ਸਾਰਾ ਖਰਚਾ ਬਚੂਗਾ। ਟਰਾਲਾ ਵੀ ਆ ਜੀ ਇਹਨਾਂ ਕੋਲੇ, ਫੋਰਡ ਵੀ ਆ ਜੀ ਅਤੇ ਉਣਾਹਠ ਗਿਆਰਾਂ ਟਰੈਕਟਰ ਵੀ ਆ। ਬਾਕੀ ਕੋਈ ਕਮੀ ਪੇਸ਼ੀ ਰੱਖੀ ਨਹੀਂ ਬਾਈ ਨੇ, ਫੁੱਲ ਮੋਡੀਫਾਈ ਕਰਵਾਇਆ। ਹੁਣ ਦੇਖੋ ਜੀ, ਜਾਂ ਤਾਂ ਬਾਈ ਨੇ ਪੰਜਾਬ ਆਉਣਾ ਹੋਊਗਾ ਇਸ ਕਰਕੇ ਵੇਚ ਰਿਹਾ, ਹੈ ਨਾ, ਉਹ ਬਾਈ ਨੂੰ ਪਤਾ ਕਿਉਂ ਵੇਚ ਰਿਹਾ। ਆਪਾਂ ਕਹਿ ਸਕਦੇ ਹਾਂ ਬਾਈ ਨੇ ਬਹੁਤ ਵਧੀਆ ਸ਼ੌਂਕ ਨਾਲ ਤਿਆਰ ਕਰਾਇਆ ਜੀ ਟਰਾਲਾ। ਬਾਕੀ ਮਾਲਕ ਵੀਰਾਂ ਦਾ ਆਪਾਂ ਨੰਬਰ ਬਾਈ ਦਾ ਤੁਹਾਨੂੰ ਦੇਵਾਂਗੇ ਜੀ, ਹੈ ਨਾ, ਵੀਡੀਓ ਦੇ ਲਾਸਟ ਵਿੱਚ। ਤੁਸੀਂ ਮਾਲਕ ਵੀਰਾਂ ਨੂੰ ਫੋਨ 'ਤੇ ਗੱਲਬਾਤ ਕਰਕੇ ਤੁਸੀਂ ਆਪੇ ਟਰੈਕਟਰ ਖਰੀਦ ਸਕਦੇ ਹੋ। ਟਰਾਲਾ, ਟਰੈਕਟਰ ਜਿਹੜਾ ਵੀ ਤੁਹਾਡੇ ਮਨਪਸੰਦ ਹੋਇਆ, ਕੋਲੇ ਜਾ ਕੇ ਦੇਖ ਸਕਦੇ ਹੋ, ਹੈ ਨਾ। ਅਤੇ ਜੇ ਕੋਈ ਆਪਣੇ ਫੇਸਬੁੱਕ ਪੇਜ 'ਤੇ ਨਵਾਂ ਜੀ, ਉਹ ਆਪਣੇ Gill tractors ਇਕਿਆਸੀ ਅਠਾਹਠ ਨੂੰ ਅਤੇ ਜੀ ਆਪਾਂ ਉੱਤੇ ਫੋਟੋ ਲਾ ਦਿੰਦੇ ਹਾਂ ਜੀ ਆਪਣੇ ਚੈਨਲ ਦਾ ਸਕਰੀਨਸ਼ਾਟ, ਉਹਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਵੀਰੇ, ਸਪੋਰਟ ਕਰੋ ਅਤੇ ਵੀਡੀਓ ਆਪਣੀ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ। ਬਾਕੀ ਆਪਣੇ ਚੈਨਲ 'ਤੇ ਬਾਹਰ ਦੇ ਨੰਬਰ ਟਰੈਕਟਰ ਵੀ ਪਾਉਣੇ ਹੁੰਦੇ ਆ ਜੀ ਆਪਾਂ। ਜੇ ਕੋਈ ਬਾਈ ਬਾਹਰ ਦੇ ਟਰੈਕਟਰਾਂ ਦਾ ਚਾਹਵਾਨ ਹੋਵੇ ਤਾਂ ਆਪਾਂ ਨੂੰ ਆਪਣੇ ਨਾਲ ਕਨੈਕਟ ਕਰਕੇ ਬਾਹਰ ਦਾ ਨੰਬਰ ਖਰੀਦ ਸਕਦਾ। ਵੈਸੇ ਤਾਂ ਆਪਣੀ ਜਦੋਂ ਕੋਈ ਬਾਹਰ ਦਾ ਨੰਬਰ ਟਰੈਕਟਰ ਆਉਂਦਾ ਜੀ, ਆਪਣੇ ਚੈਨਲ 'ਤੇ ਸਭ ਤੋਂ ਪਹਿਲਾਂ ਵੀਡੀਓ ਪਾਉਣੇ ਹੁੰਦੇ ਆ ਜੀ ਆਪਾਂ। ਬਸ ਹੁਣ ਪੰਜ ਸੱਤ ਦਿਨਾਂ ਤੱਕ ਆਪਾਂ ਨਵੀਂ ਵੀਡੀਓ ਪਾਵਾਂਗੇ ਕੋਈ ਬਾਹਰਲੇ ਨੰਬਰ ਦੀ ਟਰੈਕਟਰ ਦੀ, ਆਉਣ ਵਾਲਾ ਇੱਕ ਅੱਧਾ। ਤਾਂ ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਅਤੇ ਬਾਈਆਂ ਦਾ ਨੰਬਰ ਆਪਾਂ ਲਾਸਟ ਵਿੱਚ ਹੁਣ ਪਾ ਦਿੰਦੇ।